ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਘਣੀਆਂ, ਘਣੀਆਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਮਲੂਕੇ ਦੇ ਰਹਿ ਜਾਂਦਾ, ਇਹਦੇ ਨੇੜੇ ਬਾਜਾਖਾਨਾ ਵੀ ਹੈ, ਨਿੌਰ ਪਿੰਡ ਵੀ ਇਹਦੇ ਨੇੜੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ ਤੇ ਇਹਦੇ ਕੋਲ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ। ਚਾਰ ਨਗ ਅੱਜ ਦੀ ਇਸ ਵੀਡੀਓ 'ਚ ਦਿਖਾਊਂਗਾ। ਚਾਰਾਂ ਦੇ ਵਿੱਚੋਂ ਤਿੰਨ ਇਹ ਤੁਸੀਂ ਵਹਿੜਾਂ ਜਿਹੜੀਆਂ, ਦੋ ਇੱਧਰ ਜਰਸੀ ਪੱਖ 'ਚ ਪੈਂਦੀਆਂ ਦੇਖੋ ਤੇ ਦੋ ਹੀ ਐਚਐਫ ਪੱਖ ਦੀਆਂ। ਸੋ ਇੱਕ ਤਾਂ ਬਿਲਕੁਲ ਹੀ ਤਾਜੀ ਸੂਈ ਵੀ ਵਹਿੜ ਜਿਹਦਾ ਬੱਚਾ ਹਜੇ ਹੁਣ ਹੀ ਉੱਠਣ ਲੱਗਾ, ਇਹ ਵੀ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਨੰਬਰ ਸਕਰੀਨ ਉੱਤੇ ਚੱਲੂਗਾ, ਤਸੱਲੀ ਇੱਥੇ ਆ ਕੇ ਕਰਿਓ। ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਗਾਂ ਤੋਂ। ਗੱਗੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਗੂ, ਚਾਰ ਨਗ ਅੱਜ ਦਿਖਾ ਤਿੰਨ ਗੱਭਣ ਆ ਮੇਰੇ ਖਿਆਲ ਚ, ਇੱਕ ਸੂ।
ਹਾਂਜੀ ਹਾਂਜੀ ਬਾਈ। ਤਿੰਨ ਗੱਭਣ ਇੱਕ ਸੂਈ ਆ ਬਾਈ।
ਪਹਿਲੇ ਨੰਬਰ ਤੇ ਜਿਹੜੀ ਵਹਿੜ,
ਇਹ ਚੌਕ ਦੇ ਦੰਦ ਚੱਕਦੀ ਆ ਬਾਈ, ਦੂਜਾ ਸੂਆ ਬਾਈ।
ਠੀਕ ਹੈ, ਦਿਨ ਕਿੰਨੇ ਲੈ ਲੂ?
ਹਾਂਜੀ, ਦਿਨ ਦੇ ਹਫਤਾ ਪਿਆ ਵੀਰੇ, ਇਹਨੇ 22-23 ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਬਹੁਤ ਜ਼ਿਆਦਾ ਵਧੀਆ ਵਹਿੜ ਆ, ਠੰਡੀ ਸੀਲ ਆ। ਹਜੇ ਤਾਂ ਭਾਲ ਜੀ ਪਾਉਣੀ ਸਟਾਰਟ ਕੀਤੀ ਆ ਵਹਿੜ ਨੇ ਬਾਈ।
ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਰੇਟ ਦਾ 1,05,000 ਰੁਪਏ ਬਾਈ।
ਖੋਲੀ ਦੋਸਤੋ, ਰੇਟ 1,05,000 ਹੈ। ਢਾਂਚਾ ਇਹਦਾ ਸੋਹਣਾ ਹੈ, ਸੂਆ ਇਹਦਾ ਦੂਜਾ ਹੈ।
ਠੰਡੀ ਠੰਡੀ ਬੜੀ ਆ ਬਾਈ, ਚਵਾਈ ਬਹੁਤ ਕਿੱਲ ਲੱਗੀ ਵਹਿੜ ਨੂੰ।
ਠੀਕ ਹੈ, ਉਹ ਸਟਰਕਚਰ ਤੁਸੀਂ ਇਹਦਾ ਦੇਖੋ, ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਰੰਗ ਸੋਹਣਾ ਦੱਸੋ, ਰੈੱਡ ਕਲਰ ਦੇ ਵਿੱਚ, ਚੰਗੀ ਉੱਤੋਂ ਚੌੜੀ ਵਹਿੜ ਆ। ਹੁਣ ਦਾ ਰੁੱਖ ਤੁਸੀਂ ਇਹਦੇ ਥਣ ਹਵਾਨੇ ਦਾ ਦੇਖ ਲਓ, ਬਾਕੀ ਅੱਗੇ ਇਹ ਕਰਮ ਵਾਲੀ ਤਿਆਰ ਕਿੰਨੀ ਕੁ ਹੋਊਗੀ ਉਹ ਤੁਸੀਂ ਸਮਝੋਗੇ।
ਮੈਂ ਪਤਾ ਹੈ ਇਹ ਮੂਰੀ ਦੀ ਔਲ ਕਰਦੀ ਆ ਬਾਈ, ਹੁਣੇ ਪਾਈ ਆ, ਪਹਿਲਾਂ ਨਾ ਖਿੱਚਦੀ ਸੀ ਤੰਗ ਮੈਂ ਚਲਾ।
ਠੀਕ ਹੈ, ਕਮਾਲ ਆ ਇਧਰ ਨੂੰ। ਸੋ ਦੋਸਤੋ, ਇਸ ਵੈੜ ਨੂੰ ਦੇਖੋ ਤੁਸੀਂ, ਇਸ ਤਰ੍ਹਾਂ ਦਾ ਇਹਦਾ ਥਣ ਤੇ ਹਵਾਨਾ।
ਠੰਡੀ ਠੰਡੀ ਬਹੁਤ ਆ ਬਾਈ, ਚਵਾਈ ਦੀ ਇੱਕ ਨੰਬਰ ਨਿਕਲੂਗੀ ਜਮਾਂ।
ਠੀਕ ਹੈ, ਕਮਾਲ ਆ ਗਿਆ।
ਨਾ ਬੱਤਾ
ਇਹਦਾ ਰੇਟ ਰੱਖਿਆ 1,05,000 ਰੁਪਏ। ਮਾਣ ਤਾਨ ਮੌਕੇ ਤੇ ਹੋ ਜਾਣਾ, ਜਿਹਨੂੰ ਪਸੰਦ ਆਵੇ ਪਹਿਲਾਂ ਆ ਕੇ ਪਾਸ ਕਰੋ ਤੇ ਫਿਰ ਸੌਦਾ ਰਲਾ ਲਓ। ਚੰਗਾ ਹਵਾਨਾ ਦੱਸੋ, ਕਾਫੀ ਵੱਡਾ ਦਿਖਾਉਂਦੀ ਹੈ ਹਵਾਨਾ।
ਆਇਆ ਬੱਤਾ।
ਇਹ ਤੋਂ ਅੱਗੇ ਇਹ ਬਹੁਤ ਸੋਹਣੇ ਢਾਂਚੇ ਦੀ ਵੈੜ ਆ 2 ਨੰਬਰ ਤੇ। ਗੱਗੂ, ਇਹ 2 ਨੰਬਰ ਤੇ ਬਈ ਜਿਹੜੀ
ਇਹ ਬਾਈ ਦੂਜਾ ਸੂਆ ਜੀ, 6 ਦੰਦ ਆ, ਇਹਦੇ 14-15 ਦਿਨ ਪਏ ਆ ਬਾਈ।
ਰੇਟ ਇਹਦਾ ਅੱਜ ਦਾ
1,12,000 ਰੁਪਈਆ ਬਾਈ ਰੇਟ ਇਹਦਾ।
ਖੋਲੀ, 1,12,000 ਅੱਜ ਦਾ ਰੇਟ ਹੈ। 14-15 ਦਿਨਾਂ ਦੀ ਕੱਚੀ ਹੈ। 15 ਦਿਨਾਂ ਨੂੰ ਅੱਧ ਭਾਦੋਂ ਮੰਨੋ ਤੇ ਅੱਧ ਭਾਦੋਂ ਦੇ ਨੇੜੇ ਆ ਕੇ ਮੌਸਮ ਬਦਲ ਜਾਣਾ, ਠੰਡ ਜੀ ਦਾ ਪੱਖ ਸ਼ੁਰੂ ਹੋ ਜਾਣਾ ਜਦੋਂ ਨੂੰ ਸੂਣਾ ਕਰਮ ਵਾਲੀ ਨੇ।
ਤੇ ਬਾਕੀ ਇਹਦਾ ਸਰੀਰ ਸਲੂਰ ਬਾਈ, ਵੱਛੀ ਦਾ ਰੰਗ ਕੁਆਲਿਟੀ ਬਹੁਤ ਵਧੀਆ,
ਸੋਹਣੀ ਵੈੜ ਆ, ਢਾਂਚਾ ਦੇਖੋ ਕਰਮ ਵਾਲੀ ਦਾ, ਹਾਈਟ ਚੰਗੀ ਹੈ, ਲੰਬਾਈ ਸੋਹਣੀ ਹੈ, ਲੰਬੀ ਪੂਰੀ ਫੁੱਲ ਹੈ। ਜਰਸੀ ਤੇ ਕੰਮ ਕਰਨਾ ਤੇ ਇਦਾਂ ਦੀ ਵੈੜ ਤੇ ਬਰੀਡਿੰਗ ਕਰ ਸਕਦੇ ਹੋ ਤੁਸੀਂ, ਬੱਚੇ ਚੰਗੇ ਪਾਓ।
ਬਾਕੀ ਭਾਵੇਂ ਘਰੂ ਬੰਦਾ ਲੈ ਜਾਏ ਬਾਈ 10 ਦਿਨ ਪੱਠੇ ਪਾ ਕੇ, ਜਮਾਂ ਅਣਜਾਣ ਬੰਦੇ ਨੂੰ ਵੀ 2 ਰੁਪਏ ਦੇਣ ਵਾਲਾ ਜਾਨਵਰ ਆ।
ਕਮਾਲ ਹੈ ਇਹਦੇ। ਸੋ ਚੰਗਾ ਸੋਹਣਾ ਸਟਰਕਚਰ ਹੈ ਵੈੜ ਦਾ, ਸੋਹਣੀ ਵੈੜ ਹੈ।
ਨਾ ਪੁੱਤ।
ਬਾਕੀ ਸੰਭੀ ਫੁੱਲ ਹੈ, ਚੰਗੀ ਅਗਾੜੀ, ਅੱਗੋਂ ਹਵਾਨਾ ਕਾਫੀ ਸ਼ੁਰੂ ਹੁੰਦਾ। ਹਜੇ ਕੱਚੀ ਹੈ, ਦੇਣੇ ਨੇ ਹਜੇ ਲੈਣੇ ਆ ਸੂਣ ਚ। ਹਵਾਨਾ ਦੋਸਤੋ ਤੁਰਦੀ ਬਹੁਤ ਸੋਹਣਾ ਦਿਖਾਉਂਦੀ ਹੈ। ਹਜੇ ਖੜੀ ਦਾ ਹਵਾਨਾ ਥੋੜਾ ਘੱਟ ਦਿੰਦਾ ਕਿਉਂਕਿ ਹਜੇ ਦਿਨ ਬਾਕੀ ਹੈ, ਪਰ ਕਾਫੀ ਚੌੜਾ ਹਵਾਨਾ ਹੈ।
ਨਾੜਾਂ ਨੂੜਾਂ ਵੱਛੀ ਦੇ ਲੇਵੇ ਤੇ ਬਹੁਤ ਵਧੀਆ ਬਾਈ। ਆਇਆ ਪੁੱਤ।
ਸੋ ਫੇਰ ਇਹਦਾ ਤੁਸੀਂ ਢਾਂਚਾ ਦੇਖ ਲਓ ਕਰਮ ਵਾਲੀ ਦਾ। ਇਹ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, 1,12,000 ਇਹਦਾ ਰੇਟ ਹੈ।
ਬਾਕੀ ਜਿਹੜੇ ਮਿੱਤਰ ਤੋਂ ਆਪਣੇ ਤੋਂ ਲਈ ਆ ਬਾਈ, ਉਹਨੇ ਆਪਣੇ ਖਾਸ ਬੰਦਿਆਂ ਤੋਂ ਲਈ ਆ, ਜਗਰਾਵਾਂ ਦੀ ਮੰਡੀ ਤੋਂ ਲਈ ਸੀ। ਪਹਿਲੇ ਸੂਏ ਬਹੁਤ ਜ਼ਿਆਦਾ ਵਧੀਆ ਬੈੜ ਤਿਆਰ ਹੋਈ ਵੀ ਸੀ, ਬਹੁਤ ਵਧੀਆ ਦੁੱਧ ਦਿੱਤਾ ਬਾਈ ਇਹਨੇ।
ਠੀਕ ਹੈ। ਇਹ ਤੋਂ ਅੱਗੇ ਜਿਹੜੀ HF ਆ?
ਦੂਜਾ ਸੂਆ ਬਾਈ, ਇਹ 6 ਦੰਦ ਆ ਜੀ।
ਠੀਕ ਹੈ।
ਇਹਦੇ ਪਏ ਆ ਬਾਈ ਹਜੇ 12-13 ਦਿਨ ਵੱਛੀ ਦੇ। ਜਮਾ ਫੈਕਸ ਲੇਵਾ, ਬਹੁਤ ਜ਼ਿਆਦਾ ਸੋਹਣਾ ਤਿਆਰ ਹੋਊਗੀ ਵੱਛੀ ਬਾਈ।
ਇਹਦਾ ਰੇਟ, ਇਹਦਾ ਰੇਟ ਕੀ ਰਹਿਣਾ?
ਇਹਦਾ 1,10,000 ਰੁਪਏ ਰੇਟ ਆ ਬਾਈ।
ਬੋਲੀ। 1.10 ਦੋਸਤੋ ਇਹਦਾ ਰੇਟ ਆ। ਹਜੇ 10-12 ਦਿਨ ਇਹ ਵੀ ਲੈਂਦੀ ਹੈ।
ਸਰੀਰ ਸਰੂਰ ਵੱਛੀ ਦਾ ਬੜਾ ਵਧੀਆ ਇਹਦਾ ਵੀ। ਨਾ ਪੁੱਤ।
ਇਹਦਾ ਵੀ ਢਾਂਚਾ ਚੰਗਾ ਹੈ। ਬਾਕੀ ਅਜੇ ਹੈ ਤਾਂ ਕੱਚੀ, ਹਵਾਨਾ ਬਣਾਉਂਦੀ ਆਉਂਦੀ, ਅੱਗੋਂ ਵੀ ਹਵਾਨਾ ਚੰਗਾ ਰੱਖੂਗੀ, ਪਛਾਣ ਨੂੰ ਵੀ ਹਵਾਨਾ।
ਵੇਂਜ ਮੂੰਜ ਵੱਛੀ ਦੇ ਲੇਵੇ ਤੇ ਬਹੁਤ ਵਧੀਆ ਬਾਈ।
ਕਮਾਲ ਆ ਗੱਗੂ। ਇਹਨੂੰ ਇੱਧਰ ਸੀਸਿਆਂ ਦੇ ਵਿੱਚ ਆਪਦੀ ਫੋਟੋ ਦਿੰਦੀ ਹੈ।
ਹਾਂ ਬੇਟਾ।
ਇਸ ਸਾਈਡ ਤੋਂ ਫੇਰ ਇਹ ਵੈੜ ਨੂੰ ਦੇ। ਇਹਦਾ ਰੇਟ 1,10,000।
ਲੰਮੀ ਤੋਰ ਦਿੰਦੇ, ਕੋਈ ਗੱਲ ਨਹੀਂ ਬਾਈ।
ਕਮਾਲ।
ਆ ਜਾ ਪੁੱਤ।
ਇੱਕ ਲਾਸਟ ਉੱਤੇ ਤਾਜੀ ਸੂਈ ਵੈੜ ਦਿਖਾਉਣਾ ਤੁਹਾਨੂੰ, ਬਿਲਕੁਲ ਤਾਜੀ ਸੂਈ। ਗੱਗੂ ਬਾਈ, ਜਿਹੜੀ ਇਹ ਲਾਸਟ ਉੱਤੇ ਵੈੜ ਦਿਖਾਉਣੀ?
ਇਹ ਚੌਕ ਦੇ ਦੰਦ ਚੱਕਦੀ ਆ ਵੱਛੀ, ਪਹਿਲਾ ਸੂਆ ਬਾਈ।
ਠੀਕ ਹੈ। ਸੂਈ ਨੂੰ ਕਿੰਨਾ?
ਬਾਈ ਹੁਣ 2 ਘੰਟੇ ਹੋਏ ਸਹੀ ਸੂਈ ਨੂੰ ਤੇ ਜੇਰ ਕੰਪਲੀਟ ਆ, ਸਾਹਮਣੇ ਪਈ ਆ ਬਾਈ।
ਓਕੇ, ਠੀਕ ਹੈ।
ਹਾਂਜੀ, ਮੇਲ ਕਾਫ ਆ ਬਾਈ ਵੱਛਾ ਜੀ।
ਅੱਛਾ, ਬੱਚਾ ਕੀ ਦੇਤਾ ਨੇ ਬਾਈ? ਇਹਦਾ ਰੇਟ ਕੀ ਕਰ ਦੋ?
ਰੇਟ ਇਹਦਾ 68,000 ਰੁਪਈਆ ਬਾਈ।
ਠੀਕ ਹੈ।
ਭਾਵੇਂ ਤਾਂ ਬੰਦਾ ਪਹੁੰਚ ਕਰਾ ਲੇ, ਭਾਵੇਂ 2-3 ਹਜ਼ਾਰ ਛੋੜ ਕਰਾ ਲੇ ਵਿੱਚੋਂ।
ਯਾਨੀ ਜੇ ਪਹੁੰਚ ਕਰਾਉਣੀ ਤਾਂ 68 ਚ ਪਹੁੰਚ ਕਰ ਦਿਆਂਗੇ, ਨਹੀਂ ਫਿਰ 65 ਦੀ ਦੇ ਦਿਆਂਗੇ।
68 ਚ ਪਹੁੰਚ ਕਰ ਦਾਂਗੇ, ਨਹੀਂ 65 ਦੀ ਦੇ ਦਾਂਗੇ ਬਾਈ।
ਓਕੇ। ਸੋ ਦੋਸਤੋ ਪਹਿਲਾ ਸੂਆ, ਚਾਰ ਦੰਦ, ਹਜੇ ਸੂਈ ਹੋਣੀ।
ਵੱਛੀ ਦੀ ਹਾਈਟ ਹੁਈਟ ਤੇ ਅਜੇ 5-7 ਦਿਨ ਲੈਂਦੀ ਸੀ ਬਾਈ ਵੱਛੀ। ਥੋੜਾ ਜਿਹਾ ਤੁਹਾਨੂੰ ਪਤਾ ਵੀ ਇੱਕ ਤਾਂ ਮੌਸਮ ਗਰਮੀ ਦਾ, ਕੋਈ ਜੀ ਜੂ ਦਾ ਕਰਕੇ ਉਹ ਹੋਇਆ ਨਾ ਸੂਪੇ ਨੇ।
ਬਹੁਤ ਵੱਡੀ ਹੈ, ਕੱਦ ਕਾਠ ਵਾਲੀ ਵਹਿੜ ਆ, ਫਿਟਿੰਗ ਵਾਲਾ ਹਵਾਨਾ ਹੈ। ਵੱਧ ਸੰਭੀ ਹੁੰਦੀ ਤਾਂ ਰੇਟ ਹੋਰ ਹੋਣਾ ਸੀਗਾ। ਵਹਿੜ ਦੀ ਬਰੀਡ ਕੁਆਲਿਟੀ ਚੰਗੀ ਰਹਿੰਦੀ ਹੈ।
ਤੁਰਦੀ ਦੇਖੋ ਬਾਈ ਯਾਰ।
ਸੋ ਚੰਗੀ ਸਾਂਭ ਲਓਗੇ, ਅਗਲੇ ਸੂਏ 'ਚ ਰਕਮ ਵਧਾ ਕੇ ਜਾਊਗੀ ਕਰਮਾਂ ਵਾਲੀ। ਫਿਟਿੰਗ ਵਾਲਾ ਹਵਾਨਾ ਦੋਸਤੋ, ਹੁਣ ਤਾਂ ਭਰੇ ਹਵਾਨੇ 'ਚ ਤੁਸੀਂ ਦੇਖ ਰਹੇ ਹੋ, ਜਿੰਨਾਂ ਨੇ ਦੁੱਧ ਲਾਇਆ ਸੀ ਉਹ ਸਾਰਾ ਹਵਾਨੇ ਦੇ ਵਿੱਚ ਹੀ ਹੈ।
ਹੁਣ ਧਾਰਾਂ ਆਪਾਂ ਚੈੱਕ ਕਰ ਲਈਆਂ, ਓਕੇ ਆ ਬਾਈ, ਬੌਲਾ ਨਹੀਂ ਕੱਢਿਆ, ਐਵੇਂ ਝੂਠ ਮਾਰੀ ਜਾਈਏ ਵੀ 2 ਕਿਲੋ ਚੋਤਾ, ਆਪਾਂ ਤਾਂ ਬੱਚੇ ਨੂੰ ਵੀ ਨਹੀਂ ਪਿਆ ਬਾਈ ਹਜੇ।
ਠੀਕ ਹੈ, ਓਕੇ, ਠੀਕ ਹੈ। ਸੋ ਦੋਸਤੋ ਧਾਰਾਂ ਬਾਈ ਕਹਿੰਦਾ ਪਾਸ ਕਰ ਲਈ ਸੀ, ਵੈਸੇ ਭਰੇ ਹਵਾਨੇ 'ਚ ਹੀ ਆ ਹੁਣ ਤੁਸੀਂ।
ਖਾਣ ਪੀਣ ਨੂੰ ਐਡੀ ਖੁੱਲੀ ਆ ਬਾਈ, ਮੂੰਹ ਨਹੀਂ ਪੜਦੀ। ਆ ਜਾ ਪੁੱਤ।
ਸੋ ਚੰਗੀ ਚਾਰੂ ਵਹਿੜ ਆ। ਸੋ ਇਹ ਨਗ ਅੱਜ ਦੀ ਵੀਡੀਓ ਦੇ ਚਾਰ ਸੀਗੇ, ਚਾਰੇ ਹੀ ਦਿਖਾਤੇ ਆ। 68,000 ਤੋਂ ਭਾਅ ਸ਼ੁਰੂ ਹੈ ਤੇ 1,12,000 ਹਾਈਐਸਟ ਰੇਟ ਹੈ। ਇੱਥੇ ਨਗ ਟੋਟਲ 4 ਸੀ ਤੇ ਰੂਟੀਨ 'ਚ ਹੀ ਪਸ਼ੂ ਹੁੰਦੇ ਆ।
ਬਾਕੀ ਆ ਵਹਿੜਾਂ ਦੇ ਵਿੱਚੋਂ ਕੋਈ ਗੱਲ ਨਹੀਂ, ਕੋਈ ਭਰਾ ਆਊਗਾ ਬਾਈ ਮਾਨ ਤਾਨ ਕਰਾਂਗੇ ਆਪਾਂ।
ਓਕੇ, ਸੋ ਮਾਨਤਾਨ ਹੋਊਗਾ ਦੋਸਤੋ ਕੀਮਤਾਂ ਦੇ ਵਿੱਚੋਂ।
ਹਾਂ,
ਤੁਸੀਂ ਆਇਓ ਇੱਥੇ, ਪਸ਼ੂ ਕਰਿਓ ਪਸੰਦ, ਜਿਹੜਾ ਜਚੂਗਾ ਫਿਰ ਸੌਦੇ ਵੀ ਹੋ ਜਾਂਦੇ ਆ। ਸੋ ਇਹ ਨਗ ਅੱਜ ਦੀ ਵੀਡੀਓ ਦੇ ਚਾਰ ਬਾਈ ਗੱਗੂ ਕੋਲ ਘਣੀਏ ਪਿੰਡ 'ਚ ਵਿਕਾਊ ਸੀਗੇ ਤੇ ਤੁਹਾਨੂੰ ਮੈਂ ਚਾਰੇ ਦਿਖਾਤੇ ਆ। ਤਸੱਲੀ ਤੁਸੀਂ ਕਰਨੀ ਹੈ। ਜਿਹੜੀ 2 ਨੰਬਰ ਤੇ ਵਹਿੜ ਤੋਰੀ ਸੀ, ਬੜਾ ਫਿਟਿੰਗ ਵਾਲਾ ਇਹਦਾ ਹਵਾਨਾ ਰਹੂਗਾ, ਥਣਾਂ 'ਚ ਬਿੱਥੀ ਬਹੁਤ ਸੋਹਣੀ ਰੱਖੂਗੀ, ਹਵਾਨਾ ਅੱਗੋਂ ਵੀ ਇਹਦਾ ਚੰਗਾ ਦਿੰਦਾ। ਸੋ
ਬਾਕੀ ਐ ਨੀ ਵੀ ਲੱਤਾਂ ਮਾਰੀ, ਉਹ ਠੰਡੀ ਠੁੰਡੀ ਬਹੁਤ ਆ ਵੱਛੀ ਬਾਈ।
ਠੀਕ ਹੈ, ਸੋਹਣੀ ਵੈਸੇ। ਸੋ ਇਹੀ ਨਗ ਸੀਗੇ ਅੱਜ ਤਾਂ ਫਿਲਹਾਲ, ਬਾਕੀ ਰੂਟੀਨ 'ਚ ਪਸ਼ੂ ਇੱਥੇ ਹੁੰਦੇ ਹੀ।
ਬਾਕੀ 4-5 ਵਹਿੜਾਂ ਦਾ ਸੌਦਾ ਚੱਲੀ ਜਾਂਦਾ, ਸੁਬਾਹ ਤੱਕ ਉਹ ਵੀ ਆ ਜਾਣਗਾ ਬਾਈ।
ਠੀਕ ਹੈ, ਸੋ ਹਰ ਰੋਜ਼ ਹੀ ਵਿਕਰੀ ਹੁੰਦੀ ਹੈ, ਪਸ਼ੂ ਆਉਂਦੇ ਵੀ ਹੈ ਤੇ ਵਿਕ ਕੇ ਅਗਲੇ ਘਰਾਂ 'ਚ ਜਾਂਦੇ ਵੀ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।